ਅੱਜ ਦਾ ਬਲੌਗ ਆਪਣਾ ਸੂਈਸਰ ਦਾ। ਸੂਈਸਰ ਮੱਥਾ ਟੇਕ ਕੇ ਵਾਪਸ ਆਏ ਕਿ ਜਾ ਰਹੇ ਹੈਂ? ਸੱਚ ਜਾ ਰਹੇ ਹੈਂ।
ਜਾ ਰਹੇ ਹੈਂ। ਠੀਕ ਹੈ। ਦਸ਼ਮੇਸ਼ ਪਿਤਾ ਨੂੰ ਮੰਨਦੇ ਆਪਾਂ ਬਾਗਾਂ ਨੂੰ।
ਪਹੁੰਚੇ ਆਪਾਂ ਗੁਰੂ ਘਰ ਸੂਈਸਰ, ਕੋਟ ਧਰਮੂ। ਵਾਹਿਗੁਰੂ ਸਤਿਨਾਮ।
ਥੋੜੀ ਜਿਹੀ ਅੱਗੇ ਦਾ ਕਰ ਲਾ, ਇਹਨਾਂ ਨਹੀਂ।
ਵਾਹਿਗੁਰੂ ਸਤਿਨਾਮ।
ਇਹ ਗੁਰਦੁਆਰਾ ਸੂਈਸਰ।
ਸੂਰੀਸਰ।
ਗੁਰੂ ਤੇਗ ਬਹਾਦਰ ਦੇ ਚਰਨ ਛੋਹ ਪ੍ਰਾਪਤ ਗੁਰੂ ਘਰ ਆ ਜੀ।
ਅੱਛਾ, ਗੁਰੂ ਤੇਗ ਬਹਾਦਰ।
ਤੇ ਨੌਵੇਂ ਪਾਤਸ਼ਾਹ।
ਅੱਛਾ।
ਉਹਨਾਂ ਦੇ ਉੱਥੇ ਛੋਹ ਪ੍ਰਾਪਤ ਇੱਥੇ ਆਏ ਨੇ ਗੁਰੂ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ।
ਠੀਕ ਹੈ।
ਨੌਵੀਂ ਦਾ ਸੰਕੇਤ, ਨੌਵੀਂ ਪਾਤਸ਼ਾਹ ਸੰਕੇਤ ਇਤਿਹਾਸ ਹੈ। ਗੁਰੂ ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਇ। ਜ਼ਿਲ੍ਹਾ ਮਾਨਸਾ ਦੇ ਪਿੰਡ ਕੋਟ ਧਰਮੂ ਤੋਂ ਕਿਲੋਮੀਟਰ ਦੂਰ ਤੇ ਤੇ ਰੇਲਵੇ ਸਟੇਸ਼ਨ ਮਾਨਸਾ ਤੋਂ 10 ਕਿਲੋਮੀਟਰ ਦੇ ਦੂਰ ਦੇ ਫਾਸਲੇ ਤੇ ਮਾਨਸਾ ਸਿਰਸਾ ਸੜਕ ਦੇ ਨਜ਼ਦੀਕ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਥਿਤ ਹੈ।
ਸੂਈਸਰ ਸਾਹਿਬ।
ਪਹਿਲਾਂ ਇਹ ਗੁਰਦੁਆਰਾ ਪਟਿਆਲਾ ਰਿਆਸਤ ਦੀ ਬਰਨਾਲਾ ਜਮਾਤ ਮਾਨਸਾ ਤਹਿਸੀਲ ਵਿੱਚ ਪੈਂਦਾ ਸੀ। ਪਟਿਆਲਾ ਰਿਆਸਤ ਵੱਲੋਂ ਇਹ ਸਥਾਨ ਤੇ ਨਾਂ ਤੇ 124 ਬਣਦਾ, 124 ਕਮਾਂ ਜ਼ਮੀਨ ਮਾਫ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਮਦਮਾ ਸਾਹਿਬ ਦੀਆਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੋੜਨਾ, ਵਹਿਮਾਂ ਭਰਮਾਂ ਤੋਂ ਮੁਕਤ, ਰਸਮਾਂ ਤੇ ਰੀਤਾਂ ਤੋਂ ਮੁਕਤ ਕਰਨ, ਸਮਾਜ ਸੁਧਾਰ ਤੇ ਲੋਕ ਭਲਾਈ ਦੇ ਕੰਮਾਂ ਲਈ ਉਤਸ਼ਾਹਤ ਕਰਨ ਤੇ ਸੇਵਾ ਦੇ ਖੇਤਰ ਉਹਨਾਂ ਦੀ ਯਤਨਯੋਗ ਸਹਾਇਤਾ ਕਰਨ ਦੇ ਵਿਚਾਰ ਨਾਲ ਸੰਮਤ 1722 ਬਿਕਰਮੀ ਅਗਸਤ 1665 ਤੋਂ ਚਾਲੇ ਪਾਏ।
ਸੂਈਸਰ ਗੁਰਦੁਆਰਾ।
ਮਾਲਵਾ ਦੇਸ਼ ਨੂੰ ਤਾਰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੋਂ
ਅੱਜ ਪਹੁੰਚੇ ਹਾਂ ਗੁਰਦੁਆਰਾ ਸੂਈਸਰ ਵਿਖੇ।
ਪਟਿਆਲਾ, ਮੌੜ ਤੇ ਸਾਹਨੇਵਾਲ ਪਿੰਡਾਂ ਤੋਂ ਹੁੰਦੇ ਹੋਏ ਤਲਵੰਡੀ ਸਾਬੋ ਪੁੱਜੇ। ਇਸ ਸਥਾਨ ਤੇ ਗੁਰੂ ਕੀ ਕਾਸ਼ੀ ਦੇ ਵਰ ਬਖਸ਼ ਕੇ ਇੱਥੇ ਗੁਰੂਸਰ ਸਰੋਵਰ ਦੀ ਖੁਦਾਈ ਦਾ ਕਾਰਜ ਆਰੰਭ ਕਰਵਾਇਆ।
ਇਧਰਲੇ ਪਾਸੇ ਲੰਗਰ ਹਾਲ ਲੱਗਦਾ ਹੈ। ਲੰਗਰ ਹਾਲ ਵੀ ਬਹੁਤ ਵਧੀਆ।
ਜਿੱਥੇ ਗੁਰੂ ਸਾਹਿਬ ਸਰੋਵਰ ਦੀ ਖੁਦਾਈ ਦਾ ਕਾਰਜ ਆਰੰਭ ਕਰਵਾਇਆ।
ਥਾਂ ਵੀ ਖੁੱਲਾ ਬਹੁਤ ਬਾਹਰ। ਆਹ ਗੁਰਦੁਆਰਾ ਸੂਈਸਰ ਵਿਖੇ ਸੁੱਖਾਂ ਵੀ ਪੂਰੀਆਂ ਹੁੰਦੀਆਂ ਨੇ। ਕੋਈ ਵੀ ਸੁੱਖ ਉਤਾਰਨੀ ਹੋਵੇ, ਸੁੱਖ ਸੁੱਖਣੀ ਹੋਵੇ, ਉਹ ਸੁੱਖਾਂ ਪੂਰੀਆਂ ਹੁੰਦੀਆਂ ਨੇ ਸੂਈਸਰ ਵਿਖੇ। ਆਹ ਜੀ ਬਾਬੇ ਦਾ ਇਤਿਹਾਸ। ਵਧੀਆ ਗੁਰਦੁਆਰਾ ਬਣਿਆ ਹੋਇਆ। ਸੂਈਸਰ ਵਿਖੇ। ਉਹਦੇ ਨਿਸ਼ਾਨ ਸਾਹਿਬ।
ਕਾਨ ਸਿੰਘ ਜੀ ਨੇ ਗੁਰੂ ਜੀ ਤੋਂ ਇਸ ਸਥਾਨ ਤੇ ਗੁਰੂ ਸਰੋਵਰ ਦੀ ਘੋਲ ਚੋਰੀ ਕਰ ਲਈ ਸੀ। ਇਹ ਇਮਾਰਤ ਵਿੱਚ ਗੁਰੂ ਸਿੰਘ ਉਹਨਾਂ ਦਾ ਸੀ। ਇਹ ਉਹ ਸਥਾਨ ਹੈ। ਮੇਰੀ ਵੀ ਲੈ ਲਿਆ ਕਰ ਵੀਡੀਓ ਪੂਰੀ ਕਰ
ਲੋ ਜੀ,
ਕੋਟ ਧਰਮ ਜਿਹਨੂੰ ਆਪਾਂ ਕੋਟ ਧਰਮ ਕਹਿ ਦਿੰਦੇ ਹਾਂ।
ਕੋਈ ਵੀ ਸੁੱਖ ਸੁੱਖੋ ਪੂਰੀ ਹੋ ਜਾਂਦੀ ਹੈ। ਦੇਖੋ।
ਧੰਨ ਧੰਨ ਬਾਬਾ ਜੀ।
ਸਾਡੇ ਜਾਣ ਨੂੰ ਅੰਮ੍ਰਿਤਸਰ ਤੋਂ ਸੇਵਾ ਕਰਦੇ।
ਇਹ ਕੀ ਹੈ ਨਾ?
ਬੁਰਜ ਸਾਹਿਬ।
ਇਹ ਬੁਰਜ ਸਾਹਿਬ।